ਵੀਰੇ ਕੀ ਨਾ ਤੁਹਾਡਾ ਮੇਰਾ ਹਰਦੀਪ ਸਿੰਘ ਹੈ ਜੀ ਪਿੰਡ ਰਤੀਪੁਰਾ ਮੈਂ ਇਹਨਾਂ ਕੋਲੋਂ ਪੀਜ਼ਾ ਮੰਗਾਇਆ ਸੀ ਹਲੋ ਫੂਡ ਵਾਲਿਆਂ ਤੋਂ ਜੀ ਤੇ ਇਹਨਾਂ ਦੇ ਪੀਜ਼ਾ ਮੰਗਾਏ ਨੂੰ ਮੈਂ 550 ਰੁਪਏ ਇਹਨਾਂ ਨੂੰ ਗੂਗਲ ਪੇ ਕੀਤਾ 3 ਵਜੇ ਤੇ ਉਸ ਤੋਂ ਬਾਅਦ ਮੈਂ ਪੀਜ਼ਾ ਜਦ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਕਰੋ ਹੀ ਨਿਕਲਿਆ ਮੈਂ ਇਹਨਾਂ ਨੂੰ ਕਾਲ ਕੀਤੀ ਆ ਡਿਲੀਵਰੀ ਬੁਆਏ ਨੂੰ ਉਹਨੇ ਜਾ ਕੇ ਗੱਲ ਕਰਾਈ ਅੰਦਰ ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੁੰਦੀ ਆ ਹੋਰ ਪੀਜ਼ਾ ਭੇਜ ਦਿੰਦੇ ਆ ਤਾਂ ਕੀ ਹੋਣ ਲੱਗਿਆ ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਕਰੋ ਹੀ ਬਣ ਰਹੇ ਨੇ 4-5-500 ਰੁਪਏ ਦੇ ਤੇ ਪੀਜ਼ਿਆਂ ਦੇ ਵਿੱਚ ਮੈਂ ਕਰੇ ਮਗਾਇਆ ਸੀ ਆਰਡਰ ਤੇ Google Pay ਰਾਹੀਂ ਪੇਮੈਂਟ ਕੀਤੀਆਂ ਨੂੰ ਮਗਾਈ ਨੂੰ ਇਹਨਾਂ ਡਿਲੀਵਰੀ ਬாய் ਨੂੰ ਇਹਨਾਂ ਦੇ ਨੂੰ ਉਦੋਂ ਇਹਨਾਂ ਦੇ ਵਿੱਚ ਕੌਕਰੇ ਨਿਕਲੇ ਉੱਤੇ ਜੀ ਗਲਤੀ ਨਹੀਂ ਮੰਨਦੇ ਆ ਜੀ ਕਹਿੰਦੇ ਕੋਈ ਚੱਕਰ ਹੈ ਅਜੇ 3 ਵਜੇ ਮਗਾਇਆ ਜੀ ਹੁਣ ਇਹ ਤਾਂ ਅੱਧਾ ਘੰਟਾ ਹੋਇਆ ਜੀ ਮੈਨੂੰ ਮਗਾਈ ਨੂੰ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਬਾਈ ਸਲਾਈ ਸਾਫ ਕਰ ਰਿਹਾ ਸੀਗਾ ਬੱਚੇ ਨੇ ਖਾਲੀ ਦੂਜੀ ਮੈਂ ਆਪ ਖਾਣ ਲੱਗਿਆ ਉਹਦੇ ਵਿੱਚੋਂ ਕੌਕਰੇ ਜਿਹੜੇ ਪਾਣੀ ਚੀਜ਼ ਦੇ ਵਿੱਚ ਵੀ ਕੌਕਰੇ ਹੋਊਗਾ ਜੀ ਇਸ ਸੰਬੰਧ ਵਿੱਚ ਤੁਸੀਂ ਇਹਨਾਂ ਦੇ ਕਿਤੇ ਬਾਈ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਜੀ ਉਹ ਬੰਦੇ ਨੂੰ ਮੈਂ ਫੋਨ ਕੀਤਾ ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ ਮੈਨੂੰ ਕਹਿੰਦਾ ਵੀ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੀ ਹੁੰਦੀ ਆ ਤਾਂ ਕੀ ਹੋ ਗਿਆ ਇਹ ਕਿਹਨੇ ਕੀਤਾ ਇਹ ਬੋਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕੀ ਦੀ ਹੈ ਕੀ ਨਹੀਂ ਮੈਂ ਮੈਨੇਜਰ ਦਾ ਨੰਬਰ ਮੰਗਿਆ ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਸਾਫ ਦੇ ਦਾ ਬੰਦ ਕਰ ਦੇ ਇਹਨਾਂ ਦੇ ਬੰਦ ਕੀਤਾ ਜਾਵੇ ਇਹ ਜਗੰਦ ਖਲਾਉਣ ਬੱਚੇ ਮਾਰ ਦੇਣਗੇ ਲੋਕਾਂ ਦੇ ਖਾ ਕੇ ਲਾ ਕੇ ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਹੀ ਮਹਿਕਮਾ ਆ ਕੇ ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ ਕੰਪਲੇਟ ਨਹੀਂ ਕੀਤੀ ਮੈਂ ਮੇਰਾ ਨਾਮ ਜੀ ਮਨੋਜੀਤ ਮਾਤਛੋੜਦੇ ਰਹਿਣ ਵਾਲੇ ਮਾਮਲਾ ਇਹ ਹੋਇਆ ਜੀ ਮੇਰੇ ਦੋਸਤ ਨੇ ਪੀਜਾ ਮੰਗਾਇਆ ਸੀ ਅਦਕੀਪੁਰ ਪਿੰਡ ਅੱਜ ਤੋਂ 8 ਘੰਟਾ ਘੰਟਾ ਪਹਿਲਾਂ ਪੀਜਾ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਸ ਖਾਣ ਲੱਗੇ ਉਹ ਚੋ ਕੌਕਰੇ ਦਾ ਪੀਜਾ ਦੇ ਵਿੱਚ ਪੀਜਾ ਦੇ ਵਿੱਚ ਸੀਗਾ ਜਦੋਂ ਇਹਨੇ ਕੰਪਲੇਨਟ ਕੀਤੀ ਕਸਟਮਰ ਕੇ ਤੇ ਕੰਪਲੇਨਟ ਕੀਤੀ ਵੀ ਆਹ ਬਈ ਸਾਡਾ ਕੌਕਰੇ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਈ ਆ ਵੀ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕੀ ਹੋਇਆ ਕਾਕੇਟ ਵਿੱਚ ਨਿਕਲੇ ਆਇਆ ਇਹਨਾਂ ਨੇ ਇਹ ਵੀ ਗੱਲ ਕਹੀ ਆ ਮੈਂ ਠੀਕ ਆ ਜਿੱਦੋਂ ਕਾਕੇਟ ਵਿੱਚੋਂ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ ਉਹਨੂੰ ਪੀ ਚੇਂਜ ਕਰਕੇ ਵਾਪਸ ਦੇ ਦੇਣੇ ਸਾਡੇ پیسے ਵਾਪਸ ਦੇ ਦੇਣੇ ਹੈਗੇ ਆ ਕੀ ਬੰਦੇ ਦੀ ਹੁਣ ਪੈਸੇ ਦੀ ਤਾਂ ਕੀਮਤ ਰਹਿ ਗਈ ਹੈਗੀ ਇਹ ਕੱਲ ਨੂੰ ਕੋਈ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਆ ਪਿੱਛੇ ਜਿਹੜਾ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਅੱਜ ਕੱਲ੍ਹ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਨੇ ਇਹਦਾ ਕੋਈ ਹੱਲ ਹੋਣਾ ਚਾਹੀਦਾ ਪੱਕਾ ਹੱਲ ਹੋਣਾ ਚਾਹੀਦਾ ਐਸਐਮ ਨੂੰ ਫੂਡ ਸੇਫਟੀ ਵਾਲਾ ਵੀ ਦੇਖਣਾ ਚਾਹੀਦਾ ਨਾ ਆ ਕੇ ਮਿੰਡ-ਵਿੰਡ ਅਧ ਮਹੀਨੇ-ਮਹੀਨੇ ਬਾਅਦ 15 ਦਿਨ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲ ਨੂੰ ਕਿਸੇ ਦਾ ਬੱਚਾ ਇਹਦਾ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਕਿਹਦੇ ਕਿਹਦੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਹਾਲੇ ਕਿਹਦੇ ਕਿਹਦੇ ਘਰੇ ਕੀ ਕੀ ਕਿਹਾ ਹੈ ਫੂਡ ਸਰਪ੍ਰਾਈਜ਼ ਵਾਲੇ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ ਟਾਈਮ-ਟਾਈਮ ਜਾ ਕੇ ਚੈਕਿੰਗ ਕਰਨੀ ਚਾਹੀਦੀ ਇਹਨਾਂ ਦੀ ਜਿਹੜਾ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮੱਛਵਾੜੇ ਆ ਦਾ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੁਣਨ ਨੂੰ ਬਾਹਰ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਹੈਨਾ ਮਜੀ ਕਿڑی ਬੋਲਦਾ ਮੈਂ ਜੋਬ ਕਰਦਾ ਵੀਰੇ ਇੱਥੇ ਕੀ ਗੱਲ ਬੀਤੀ ਗੱਲ ਵੀਰੇ ਕੁਝ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹੈਨਾ ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲ ਹਣਾ ਕਾਲ ਆਈ ਉਹਨਾਂ ਕਾਲ ਕੀਤੀ ਰਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਣਾ ਜੇ 1% ਹੋਇਆ ਵੀ ਹੋ ਤੇ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ ਹਣਾ ਤੁਸੀਂ ਇੰਨੀ ਗੱਲ ਕਹੀ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨਹੀਂ ਹਣਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ બસ ਇੰਨੀ ਗੱਲ ਹੋਈ ਆ ਫਿਰ ਇੱਥੇ ਆ ਗਏ ਜਿਹੜਾ ਤੁਸੀਂ ਸਮਾਨ ਲੈਂਦੇ ਹੋ ਅੰਦਰ ਉਹ ਸਫਾਈ ਦੇ ਨਾਲ ਲੈਂਦੇ ਹੋ ਫ੍ਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫ੍ਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਹੈ ਹਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਹਨਾ ਉਹ ਜੇ ਕੋਈ ਇਹੋ ਜਿਹਾ ਇਸ਼ੂ ਤੇ ਉਪੋਜ ਜਾਣਾ ਸੀ ਵੀਰੇ ਵਿੱਚ ਹਨਾ ਮਤਲਬ ਜਲ ਜਾਣਾ ਸੀ بس ਇਹੀ ਕੋਸ਼ਾ ਜਦੋਂ ਤੁਸੀਂ ਚੈਕਿੰਗ ਕਰਦੇ ਕੋਈ ਚੈਕਿੰਗ ਵਗੈਰਾ ਕਰਕੇ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਕਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਜਿਹੜੀ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਅਸੀਂ ਫੋਨ ਕੀਤਾ ਇਹਦਾ ਸਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਅਸੀਂ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ